Guru ਨਹੀਂ ਵਰਤਿਆ ਜਾ ਸਕਦਾ, Guru ਲਫ਼ਜ਼ ਪੁਲਿੰਗ
ਨਹੀਂ, ਉਹ ਹੁਣ ਇੱਥੇ ਜੇ ਜਨਾਨੀ ਨੂੰ ਕਹਿੰਦੇ ਨੇ, ਉਹ ਕਹਿੰਦੇ ਨੇ Guru ਮਾਂ, ਲਫ਼ਜ਼ ਉਹ ਪੁਲਿੰਗੇ ਵਰਤ ਰਹੇ ਨੇ ਮੂਹਰੇ। Guru ਲਫ਼ਜ਼ ਆ ਹੀ ਨਹੀਂ ਰਿਹਾ ਹੈ, ਮੰਨ ਕੇ ਜੀ ਇਸਤਰੀ ਵਾਸਤੇ ਕੋਈ ਲਫ਼ਜ਼ ਹੀ ਨਹੀਂ Guru ਦਾ ਬਣਿਆ।
ਗਲਤ ਕਹਿ ਰਹੇ ਨੇ, ਲਫ਼ਜ਼ ਲਫ਼ਜ਼ ਨਹੀਂ ਹੈ Guru. Guru ਘਰ ਕਿਸੇ ਗ੍ਰੰਥ ਵਿੱਚ ਲਫ਼ਜ਼ ਨਹੀਂ ਹੈ, ਮਾਂ ਹੈ ਉਹਦੇ ਵਾਸਤੇ ਲਫ਼ਜ਼
ਪੁਲਿੰਗ ਹੈ, ਇਸਤਰੀ ਲਿੰਗ ਲਫ਼ਜ਼ ਹੀ ਨਹੀਂ Guru ਦਾ। ਗੁਰੀ ਜਾਂ ਗੁਰਾਂ ਜਾਂ ਕੀ ਬੰਦ ਨੇ।
ਹੈ ਹੀ ਨਹੀਂ।
ਅੱਛਾ, ਸੰਤ ਨਹੀਂ ਵੀ ਲਫ਼ਜ਼ ਬਣਾਇਆ ਗਿਆ, Guru ਬਣਿਆ ਨਹੀਂ ਅਸਲ 'ਚ, ਇਹਨਾਂ ਨੂੰ ਬਣਾ ਲੈਂਦੇ।
ਹਾਂ ਹਾਂ
ਜਿਵੇਂ ਸੰਤ ਤੋਂ ਸੰਤ ਨਹੀਂ ਬਣਾਇਆ ਜਾਂ ਸਿੰਘ ਤੋਂ ਸਿੰਘ ਨਹੀਂ ਬਣਾਇਆ, ਉਹ ਬਣਾ ਲੈ, ਸਾਧ ਨਹੀਂ ਬਣਾਇਆ, ਯਾਨੀ ਕਿ ਲਫ਼ਜ਼ ਹੈ ਨਹੀਂ।
ਹਾਂ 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 ਨਾ ਹੈ ਨਹੀਂ Gurbani ਕਿੱਥੇ
ਖਾਲਸੀ ਲਫ਼ਜ਼
ਰਾਸ਼ਟਰਪਤੀ ਬਣਾਈ ਹੈ ਜਾਂ ਰਾਸ਼ਟਰਪਤੀ ਬਣਾਈ ਹੈ, ਬੜਾ
ਹੈ?
ਰਾਸ਼ਟਰਪਤਨੀ,
ਰੌਲਾ ਪਿਆ ਜਿਹੜਾ ਅਖਬਾਰਾਂ 'ਚ।
ਆਓ ਫਿਰ ਪਊ
ਹਾਂ ਹਾਂ, ਵੀ ਪੁਲਿੰਗ ਲਫ਼ਜ਼ ਆ ਰਾਸ਼ਟਰਪਤੀ ਬਣਾ ਦੀ ਤੁਸੀਂ ਜਨਾਨੀ
ਉਹ ਰਾਸ਼ਟਰਪਤਨੀ ਕਹੀ ਹੈ।
ਰਾਸ਼ਟਰਪਤੀ ਕਹੋ।
ਜਾਂ ਰਾਸ਼ਟਰਪਤਨੀ ਹੋਣੀ ਚਾਹੀਦੀ ਆ।
ਰਾਸ਼ਟਰਪਤੀ ਨਹੀਂ।
ਹੁਣ ਕਿੰਨੀਆਂ ਪ੍ਰੋਬਲਮ ਆਉਣਗੀਆਂ ਗਾਹਾਂ ਗਾਹਾਂ।
ਹਾਂ, ਕਿਉਂਕਿ ਇਸਤਰੀ ਨੂੰ ਰਾਸ਼ਟਰਪਤੀ ਬਣਨ ਦਾ ਅਖਤਿਆਰ ਹੈ।
ਹੂੰ
ਰਾਸ਼ਟਰਪਤੀ ਹੈ, ਪਤੀ ਪੁਲਿੰਗ ਹੁੰਦਾ, ਪਤੀ ਦਾ ਅਰਥ ਹੈ ਮਾਲਕ,
ਹੁਣ ਰਾਸ਼ਟਰਪਤੀ ਆ ਗਈ ਕਹਿਣਗੇ ਕਿ ਰਾਸ਼ਟਰਪਤੀ ਆ ਗਿਆ ਕਹਿਣਗੇ?
ਮਾਲਕ ਪੁਲਿੰਗ ਹੈ, ਪਤੀ ਪੁਲਿੰਗ ਹੁੰਦਾ ਨਾ। ਪਤੀ ਆਦਮੀ ਹੋ ਸਕਦਾ, ਔਰਤ ਪਤੀ ਨਹੀਂ ਹੋ ਸਕਦੀ, ਔਰਤ ਪਤਨੀ ਹੈ।
ਉਹ ਪਤਨੀ ਹੋ
ਪਤਾ ਨਹੀਂ ਹੈ।
ਫਿਰ ਇਹਦੇ ਨਾਲ ਪਤੀ ਕਾਹਦਾ ਲੱਗਦਾ? ਪਤਨੀ ਲੱਗੇ, ਰਾਸ਼ਟਰ ਦੀ ਪਤਨੀ ਹੈ ਸਾਰੇ ਦੀ।
ਆਹ।
ਫਿਰ
ਉਹਦੇ ਦੀ ਤੋਹੀਨ ਹੋ ਗਈ,
ਪ੍ਰਤਿਭਾ ਪਾਟਲ।
ਹਾਂਜੀ, ਤਹੀਨ ਹੈ, ਸਿੱਧੀ
ਉਹਦੇ ਦੀ ਤੋਹੀਨ ਹੋ ਗਈ।
ਹਾਂ, ਪ੍ਰਤਿਭਾ ਪਾਟਲ।
ਤਹੀਨ ਹੈ ਉਹਨਾਂ ਦੀ।
ਹੂੰ।
ਉਹਦੇ ਤੀਨ ਹੈ।
ਉਹਦੇ ਆਪਣੇ ਵੀ ਤੇ ਹੈ ਨਾ, ਉਹਦੇ ਆਪਣੇ ਵੀ ਤੁਸੀਂ ਨਾ, ਉਹਦੇ ਵੀ ਤੁਸੀਂ ਨਾ ਦੋਹੇ।
ਮੂਰਖ ਨੇ, ਮੂਰਖ ਕਿੱਥੋਂ ਕਹਿੰਦੇ ਨੇ? ਪੰਡਤ ਮੂਰਖ ਕਾਹਦੇ ਕਹਿੰਦੇ ਨੇ? ਵਿਦਵਾਨ ਮੂਰਖ ਨੇ।
ਮੂਰਖ ਪੰਡਤ। ਇਹ ਗੱਲ।
ਪਤਾ ਉਹਨੂੰ ਲੱਗ ਗਿਆ, ਵੈਸੇ ਪਤਾ ਮਹਿਸੂਸ ਕਰ ਲਿਆ ਵੀ ਪਿੱਛੇ ਹੈ ਨਹੀਂ ਸੀ ਇਹ, ਕਿਉਂ ਨਹੀਂ ਸੀ ਇਹ ਵੀ ਪਤਾ ਲੱਗ ਗਿਆ।
ਹੂੰ
ਬਰਾਬਰੀ ਦੇਣਗੇ, ਔਲਾਦ ਪੈਦਾ ਹੁੰਦੀ ਹੈ। ਗੋਤ ਕਿਹਦਾ ਚੱਲਦਾ? ਬਾਪ ਦਾ। ਕਿਉਂ ਚੱਲਦਾ ਵੀ ਬਾਪ ਦਾ?
ਕਿੱਥੇ ਕਿੱਥੇ ਆਉਣਗੇ ਹੁਣ
ਬਾਪ ਦਾ ਗੋਤ ਕਾਹਦੇ ਚੱਲਦਾ? ਮਾਂ ਦਾ ਕਾਹਦੇ ਨਹੀਂ ਚੱਲਦਾ ਨਾਲ? ਮਾਂ ਦਾ ਚੱਲੇ ਤਾਂ ਪ੍ਰੋਬਲਮ ਹੋ ਜੂ।
ਇਹ? ਜੇ ਬਰਾਬਰੀ ਦੇਣ ਆਉਣਗੇ, ਫਸੇ ਜਾਣਾ ਇਹਨਾਂ ਨੇ।
ਬੱਚੇ ਦੇ ਗੋਦ ਦੋ, ਬੱਚੇ ਦੇ ਗੋਦ ਦੋ ਹੋ ਗਏ, ਲੜਕੀ ਦੇ ਵੀ ਦੋ ਹੋ ਗਏ, ਲੜਕੇ ਦੀ ਗਾਹਾਂ ਵਾਲੀ ਜਿਹੜੀ ਔਲਾਦ ਹੋਊ ਉਹਦੇ ਚਾਰ ਹੋ ਗਏ, ਉਹਨਾਂ ਦੀ ਔਲਾਦ ਦੇ ਚਾਰ ਚਾਰ ਅੱਠ ਹੋ ਗਏ।
ਹੂੰ। ਉਹ ਕਲਾਮ ਕਰਿਆ ਜਾਵੇ ਟੱਬਰ ਨਾਲ ਸਾਰੇ ਉਹਦੇ ਕੋਈ ਬਣ ਜੂ,
ਹੋਰ ਇਹ ਉੱਪਰ ਬਣ ਗਿਆ।
ਹੈਂ,
ਹਾਂ ਜੀ।
ਉਹਦੇ ਕੋਈ ਬਣ ਜੂ ਉਹਦਾ।
ਫਿਰ ਕਿਵੇਂ ਚੱਲਣਗੇ? ਇਹ ਖੜ ਜਾਣਗੇ ਛੇਤੀ। ਉਹ ਪਾਗਲ ਸੀ ਜਿਹੜਾ ਇਹਨੂੰ ਪਿੱਛੇ ਕੀਤਾ। ਸਿਆਣੇ ਚੁੱਪ ਕਰ ਜਾਂਦੇ ਵੀ ਇਹਨੂੰ ਕਰ ਲੈਣ ਦੋ, ਆਪੇ ਫਸ ਜਾਣਾ ਉਹਨੇ ਗਾਹਾਂ ਜਾ ਕੇ। ਮੂਰਖੇ ਨਾਲ ਨਾ ਲੂਝੀਏ, ਪੜ ਖਰੇ ਹੋ ਬੁਝੀਏ। ਉਲਝਣ ਦੀ ਲੋੜ ਨਹੀਂ, ਉਹਨੇ ਆਪੇ ਫਸ ਜਾਣਾ ਗਾਹਾਂ ਜਾ ਕੇ। ਫਸੇ ਖੜੇ ਨੇ ਸਾਰੇ ਵਿਦਵਾਨ ਅਰਥਾਂ 'ਚ, ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਬੋਲਣ ਦੀ ਲੋੜ ਨਹੀਂ, ਫਸੇ ਤਾਂ ਆਪੇ ਬੈਠੇ ਨੇ। ਉਹਨਾਂ ਨੂੰ ਰਾਹ ਨਹੀਂ ਚਾਹੁੰਦਾ ਨਿਕਲਣ ਨੂੰ।
ਰਾਤ ਮੁੰਡੇ ਨੇ ਟੈਲੀਫੋਨ ਕੀਤਾ, ਨਿਰਗੁਣ ਸਰਗੁਣ ਦਾ ਚੰਡੀਗੜ੍ਹ ਤੇ ਪ੍ਰੋਫੈਸਰ ਆ, 21 ਸੈਕਟਰ 'ਚ ਪੜ੍ਹਾਉਂਦਾ ਮਾਡਲ ਸਕੂਲ ਦੇ ਵਿੱਚ, Gurbani ਵੀ ਪੜ੍ਹਾਉਂਦਾ ਉਹ, ਉਹਨੂੰ ਇੰਟਰਸਟ ਬੜਾ। ਸਰਗੁਣ ਨਿਰਗੁਣ ਦੀ ਗੱਲ ਕਰਦਾ ਸੀ ਉਹ। ਉਹ ਕਹਿੰਦਾ ਦੋ ਨੇ, ਕਹਿੰਦੇ ਮੈਂ ਕਿਹਾ ਆਪਣੇ ਇੱਕ ਆ, ਉਹਨਾਂ ਦੇ ਦੋ ਨੇ, ਸਾਖਤਾਂ ਦੇ ਦੋ ਨੇ, ਆਪਣੇ ਇੱਕ। ਸਾਖਤਾਂ ਦੇ ਅੰਦਰ ਦੂਈ ਹੈ, ਦੋ ਤੇ ਬਿਨਾਂ ਉਹਨਾਂ ਦਾ ਸਰਦਾ ਹੀ ਨਹੀਂ ਹੈ।
ਹੂੰ।
ਉਹਨਾਂ ਦਾ ਨਹੀਂ ਸਰਦਾ ਮਾਇਆ ਬਿਨਾਂ, ਦੂਈ ਬਿਨਾਂ। ਉਹ ਤਾਂ ਕਹਿੰਦੇ ਨੇ ਸਰਦਾ ਨਹੀਂ ਸਾਡਾ ਦੂਈ ਬਿਨਾਂ, ਆਪਣਾ ਸਰਦਾ, ਉਹਨਾਂ ਦਾ ਸਰਦਾ ਨਹੀਂ, ਤਾਂ ਦੋ ਨੇ। ਆ ਜਿਹਨਾਂ ਦਾ ਸਰਦਾ ਨਹੀਂ ਮਾਇਆ ਬਿਨਾਂ, ਮਾਇਆ ਨੂੰ ਛੱਡਣਗੇ ਕਿਉਂ? ਛੱਡੂ ਤਾਂ ਉਹ ਜਿਹਦਾ ਸਰਦਾ। ਭਵ ਜਲ ਤੇ ਕੱਢੋ ਤਾਂ ਉਹ ਕਹੂਗਾ ਜਿਹਨੂੰ ਮਾਇਆ ਦੁਖੀ ਕਰਦੀ ਹੈ, ਜਿਹੜਾ ਮੈਨੂੰ ਵੀ ਦੁਖੀ ਹੋ ਕੀਤਾ ਮਾਇਆ ਨੇ।
ਹੂੰ।
ਹੂੰ, ਉਹ ਆਰਾਮ ਨਾਲ ਬੈਠਾ।
ਜਿਹਨੂੰ ਮਾਇਆ ਸੁਖਦਾਇਕ ਲੱਗਦੀ ਹੈ ਉਹ ਕਾ ਛੱਡੂਗਾ?
ਹੂੰ।
ਦੁਖਦਾਇਕ ਜਿਹਨੂੰ ਲੱਗਦੀ ਹੈ ਉਹ ਛੱਡੂ। ਹਾਂਜੀ,
ਖੇਲਤ ਖੇਲਤ ਆਇਓ ਅਨਿਕ ਜੋਨ ਦੁਖ ਪਾਏ।
ਜਿਹਦੇ ਦੁੱਧ ਪੀਂਦੀ ਸਾਰੇ ਵੱਟ ਹੋਣ ਲੱਗ ਜਾਂਦਾ, ਉਹ ਨਹੀਂ ਪੀਂਦਾ, ਉਹ ਦੁੱਧ ਹੀ ਛੱਡ ਦੂ। ਉਹਨਾਂ ਦਾ ਬਾਣੀ ਪੜ੍ਹਦੇ ਸਾਰੇ ਵੱਟ ਹੋਣ ਲੱਗ ਜਾਂਦਾ, ਜਾਂ ਸੁਣਦੀ ਸਾਰੇ ਵੱਟ ਹੋਣ ਲੱਗ ਜਾਂਦਾ। ਜਿਹਨਾਂ ਨੂੰ ਵੱਟ ਹੁੰਦਾ ਉਹ ਦੁੱਧ ਕਾਹਦੇ ਭਾਈ, ਦੁੱਧ ਹੀ ਛੱਡ ਦੂ, ਮੈਨੂੰ ਨਹੀਂ ਫਿੱਟ ਹੈਗਾ।
ਇਟਲੀ।
ਡਾਕਟਰ ਕਹਿੰਦਾ ਤੂੰ ਨਾ ਪੀਆ ਕਰ, ਰਹਿਣ ਦੇ। ਪੀਂਦੀ ਸਾਰ ਉਲਟੀ ਕਰਨਾ ਕੀ ਫਾਇਦਾ?
ਕਿਸੇ ਹੋਰ ਜੋਗਾ ਰਹਿਣ ਦੇ।
ਜਾਂ ਦਰਦ ਹੁੰਦਾ ਹੈ ਤੇ
ਜਿਹੜਾ ਹਾਥੀ ਦਾ ਦੁੱਖ ਦੱਸਿਆ ਉੱਥੇ ਜਿਹੜਾ
ਹਾਂ, ਹਾਥੀ ਦਾ ਦੁੱਖ ਦੱਸਿਆ, ਹਸਣੀ ਦਾ ਤਾਂ ਦੱਸਿਆ। ਕਾਲਬੂਤ ਕੀ ਹਸਣੀ ਮਨ ਬੌਰਾ ਰੇ, ਮਾਇਆ ਨੂੰ ਕਿਹਾ ਕਾਲਬੂਤ ਕੀ ਹਸਣੀ। ਜਿਹੜੀ ਕਲਪਨਾ ਉਹ ਕਾਲਬੂਤ ਕੀ ਹਸਣੀ, ਕਲਪਨਾ ਨੂੰ ਹਸਣੀ ਕਿਹਾ, ਉਹ ਮਾਇਆ। ਕਾਲਬੂਤ ਕੀ ਹਸਣੀ ਮਨ ਬੌਰਾ ਰੇ,
ਅੰਕਲ ਸਾਹਿਬ ਸੀ।
ਅੰਕਲ ਸਾਹਿਬ ਸੀ ਤਾਂ ਉੱਥੇ ਹੁਕਮ ਦਾ ਕੁੱਟਣਾ ਸਹਿਣਾ ਪੈਂਦਾ, ਨਾ ਇਹ ਨਸ਼ਾ ਚੜ੍ਹਦਾ ਕਲਪਨਾ ਦਾ ਤੇ ਨਾ ਅੰਕ ਸੀ ਸਹਿਣਾ ਪੈਂਦਾ। ਉੱਥੇ ਹਸਣੀ ਕਿਹਾ, ਕਲਪਨਾ ਦਾ ਫਿਰ ਮਾਇਆ। ਇਸਤਰੀ ਨੂੰ ਮਾਇਆ ਰੂਪ ਮੰਨਿਆ, ਸਾਡੇ ਵੀ ਮੰਨਿਆ, ਪਰ ਸਾਨੂੰ ਇਹ ਸਮਝ ਨਹੀਂ ਆਈ ਵੀ ਇਹਨੂੰ ਮਾਇਆ ਰੂਪ ਮੰਨਿਆ।
ਮਾਇਆ ਕਹਿੰਦੇ
ਪ੍ਰਬਲ ਨਹੀਂ, ਉਹ ਤਾਂ ਹਿੰਦੂ ਮਤ ਨੇ ਸਹੀ ਮੰਨਿਆ, ਉਹਨਾਂ ਨੇ ਪ੍ਰਬਲ ਰੂਪ ਮੰਨਿਆ,
ਮੰਨਿਆ ਉਹਨਾਂ ਨੇ।
ਬਿਲਕੁਲ ਮੰਨਿਆ, ਬਿਲਕੁਲ ਠੀਕ ਮੰਨਿਆ ਉਹਨਾਂ ਨੇ, ਉਹੀ ਗੱਲ ਇਹਨਾਂ ਨੇ ਮੰਨੀ ਹੈ।
ਮਾਇਆ ਦਾ ਪ੍ਰਬਲ ਰੂਪ ਮੰਨਿਆ।
ਚੇਤਨ ਮਾਇਆ।
ਜਿੱਥੋਂ ਨਹੀਂ ਮੰਨਿਆ, ਜਿਹੜਾ ਨਹੀਂ ਮੰਨਿਆ, ਜੋ ਭਰਮ ਪੈਦਾ ਕਰਨ ਵਾਲੀ ਚੀਜ਼ ਸੀ ਉਹ ਕੱਟੀ ਉਹਨਾਂ ਦੀ। ਭਰਮ ਪੈਦਾ ਕਰਨ ਵਾਲੀ ਚੀਜ਼। ਦੋ ਰੂਪ ਨੇ ਸੰਸਾਰ ਦੇ। ਆਦਮੀ ਦੇ ਵਿੱਚ ਜੋ ਚੀਜ਼ ਪੈਦਾ ਹੁੰਦੀ ਹੈ, ਨਾਮ ਪੈਦਾ ਹੁੰਦਾ ਆਦਮੀ ਦੇ ਜੋਤ, ਆਦਮੀ ਵਾਲੀ ਜੋਤ ਵਿੱਚੋਂ ਜੋ ਚੀਜ਼ ਪੈਦਾ ਹੁੰਦੀ ਹੈ, ਇਹਦੇ ਧਿਆਨ ਚੋਂ ਜੋ ਪੈਦਾ ਹੁੰਦਾ ਹੈ।